ਮੈਂ ਇਸ ਮਸਲੇ ਤੇ ਨਾ ਉੱਥੋਂ ਜਾਣਕਾਰੀ ਲਈ ਆ ਆਪਣੇ ਏਰੀਏ ਚੋਂ।
ਜੀ ਹਾਂ ਹਾਂ।
ਇਹ ਇਹ ਤਿੰਨੇ ਮੁੰਡੇ, ਇਹਨਾਂ ਤਿੰਨਾਂ ਦੇ ਪਿੰਡ ਮੈਂ ਜਾਣਨਾ ਚੰਗੀ ਤਰ੍ਹਾਂ, ਮੇਰਾ ਆਉਣਾ ਜਾਣਾ ਵੀ ਆ।
ਹੂੰ।
ਇਹ ਜਿਹੜਾ ਮੁੰਡਾ ਕਲਾਨੌਰ ਦਾ ਵਾ, ਉਹ ਉਹ ਰਹੀਮਾਬਾਦ ਪਿੰਡ ਆ ਉਹਦਾ, ਪਰ ਕਲਾਨੌਰ ਵੰਡੇ ਨੇ, ਉਹ ਤਰਖਾਨ ਸਿੰਘ ਆ ਮੁੰਡਾ।
ਅੱਛਾ ਜੀ।
ਇੱਕ ਅਗਵਾਨਾ ਦਾ ਜਿਹੜਾ ਵਾ ਉਹ ਜੱਟ ਬਰਾਦਰੀ ਨਾਲ ਆ ਤੇ ਉਹਦੇ ਬਾਰੇ ਨਹੀਂ ਸ਼ੋਅ ਹੋਇਆ ਸ਼ੂਰ ਵਾਲੇ ਮੁੰਡੇ ਦਾ ਵੀ ਉਹਦਾ ਕੀ ਨਾਂ ਆ। ਇਹ ਨਾਂ ਦਾ ਤਾਂ ਹੈ ਜਸ਼ਨਪ੍ਰੀਤ ਸ਼ਾਇਦ ਉਹਦਾ, ਪਰ ਉਹਦਾ ਜਿਹਦਾ ਦੱਸਦੇ ਨੇ ਵੀ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਉਹਨੇ ਦੋ ਢਾਈ ਮਹੀਨੇ ਪਹਿਲਾਂ ਅਗਵਾਨਾ ਦੀ ਕੁੜੀ ਜਿੱਥੋਂ ਦਾ ਮੁੰਡਾ ਇੱਕ ਮਰਿਆ ਉੱਥੋਂ ਦੀ ਕੱਢ ਕੇ ਖੜੀ ਸੀ।
ਹਾਂ। ਅੱਛਾ।
ਤੇ ਉਹਨੇ ਉਹਦੇ ਨਾਲ ਵਿਆਹ ਰਚਾਇਆ ਸੀ, ਕਹਿ ਲਈਏ ਉਹ ਵਸ ਰਹੀ ਸੀ ਉੱਥੇ, ਜਿਹਦਾ ਆ ਸੋਸ਼ਲ ਮੀਡੀਆ ਤੇ ਵੀ ਉਹ ਬਿਆਨ ਦੇ ਰਹੀ ਆ।
ਹੂੰ ਹੂੰ ਹੂੰ।
ਰਹਿ ਗਈ ਗੱਲ, ਇਹਨਾਂ ਦੇ ਖਾਤਿਆਂ ਵਿੱਚ ਤੀਹ ਤੀਹ ਹਜ਼ਾਰ ਰੁਪਈਆ ਆਇਆ ਬਾਹਰੋਂ ਕਿਸੇ ਕੰਟਰੀ ਤੋਂ।
ਅੱਛਾ।
ਤਿੰਨਾਂ ਦੇ ਅੱਜ ਤਿੰਨਾਂ ਦੇ ਇਹ ਕਨਫਰਮ ਕੀਤੀ ਆ ਐਸ ਪੀ ਗੁਰਦਾਸਪੁਰ ਨੇ।
ਹੂੰ ਹੂੰ। ਠੀਕ ਹੈ ਜੀ।
ਹਾਂਜੀ, ਇਸ ਲਈ ਇਹ ਗਰੀਬ ਘਰਾਂ ਤੋਂ ਨੇ, ਇਹਨਾਂ ਦੀ ਇਹ ਕੋਈ ਕਪੈਸਿਟੀ ਨਹੀਂ ਵੀ ਇਹ ਏ ਕੇ ਸੰਤਾਲੀ ਖਰੀਦ ਸਕਣ ਜਾਂ ਇਹਨਾਂ ਨੂੰ ਇੰਨਿਆਂ ਮਾੜੇ ਬੰਦਿਆਂ ਨੂੰ ਕੋਈ ਦੇ ਕੇ ਤੋਰ ਸਕੇ।
ਹੂੰ ਹੂੰ।
ਇਹ ਪੱਖ ਦੋਵੇਂ ਬੜੇ ਸ਼ੱਕੀ ਜਾਪਦੇ ਨੇ ਕਿ ਇਹ ਅੱਤਵਾਦੀ ਨੇ ਕਿ ਜਾਂ ਬਣਾਏ ਗਏ ਨੇ। ਹਾਂਜੀ, ਇਸ ਕਰ
ਨਹੀਂ, ਪਰ ਪਰ ਜੋ ਤੁਸੀਂ ਕਹਿ ਰਹੇ ਜੇ ਕੁਲਵੰਤ ਸਿੰਘ ਜੀ, ਉਹਦੇ ਤੋਂ ਐਂ ਲੱਗਦਾ ਵੀ ਸ਼ਾਇਦ ਗਰੀਬ ਪਰਿਵਾਰ ਨੇ ਕਿ ਸ਼ਾਇਦ ਇਹਨਾਂ ਨੂੰ ਤੀਹ ਤੀਹ ਹਜ਼ਾਰ ਰੁਪਈਆ ਦੇ ਕੇ ਇਹੋ ਜਿਹਾ ਕੋਈ ਕੰਮ ਕਰਵਾਇਆ ਗਿਆ ਹੋਵੇ ਵੀ ਉੱਥੇ ਗ੍ਰਨੇਡ ਸੁੱਟ ਦਿਓ ਪੁਲਿਸ ਸਟੇਸ਼ਨਾਂ ਦੇ ਬਾਹਰ।
ਹਾਂ ਨਹੀਂ, ਪਿੰਡ ਪਿੰਡਾਂ ਪਿੰਡਾਂ ਵਿੱਚ ਵੇਖੋ ਦਿਹਾੜੀਆਂ ਕਰਨ ਵਾਲੇ ਤੇ ਤਿੰਨੇ ਬੰਦੇ, ਉਹ ਮਜ਼ਦੂਰੀ ਕਰਦਾ ਵਾ ਤਰਖਾਨ ਸਿੰਘ ਕਲਾਨੌਰ ਰਿਹਾਇਸ਼ ਆ ਉਹਦੀ, ਤੇ ਦੂਜਾ ਜੱਟ ਮੁੰਡਾ ਵਾ ਗਵਾਨਾ ਦਾ, ਉਹ ਵੀ ਦਿਹਾੜੀਆਂ ਕਰਦਾ ਵਾ, ਇੰਨੇ ਗਰੀਬ ਪਰਿਵਾਰ ਚੋਂ ਆ।
ਹੂੰ ਹੂੰ ਹੂੰ
ਤੇ ਜਿਹੜਾ ਉਹ ਆ ਉਹ ਦਿਹਾੜੀਦਾਰ ਆ, ਸ਼ਾਇਦ ਉਹ ਕਿਸੇ ਹੋਰ ਇਹ ਜਾਤੀ ਨਾਲ ਸੰਬੰਧਿਤ ਹੋਏ ਮੇਰਾ ਵੀਰ।
ਹੂੰ ਹੂੰ ਹੂੰ।
ਪਰ ਸ਼ੱਕੀ ਮਾਮਲਾ ਦੂਈ ਬੰਨੀ ਆ ਕਿ ਪੁਲਿਸ ਨੂੰ ਸੱਚਾ ਮੰਨਿਆ ਜਾਵੇ ਕਿ ਜਾਂ ਇਹ ਸੱਚੀ ਗੱਲ ਆ ਵੀ ਉਹ ਗਰੀਬ ਨੇ ਤੇ ਫੜ ਕੇ ਖਾਨਾ ਪੂਰਤੀ ਕੀਤੀ ਗਈ ਆ। ਇਹ ਬੜੀ ਸ਼ੱਕੀ ਗੱਲ ਆ।
ਦੋ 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 ਪੱਖ ਹੋਏ ਜੀ, ਦੋ ਪੱਖ ਹੋਏ ਕਿ ਵਾਕਈ ਇਹਨਾਂ ਦਾ ਹੱਥ ਹੈ, ਪਹਿਲੀ ਗੱਲ ਤੇ ਇਹ ਵਾ, ਤੇ ਦੂਜਾ ਇਹ ਵਾ ਵੀ ਦੂਜਾ ਇਹ ਵਾ ਵੀ ਪੁਲਿਸ ਮੁਕਾਬਲਾ ਵਾਕਈ ਸੱਚਾ ਕਿ ਝੂਠਾ।
ਮੈਂ ਕਿਹਾ ਜੀ ਇਹ ਨਹੀਂ ਇਹਦੇ ਬਾਰੇ ਵੇਖੋ, ਇਹ ਫੜਦੇ ਕਿਤੋਂ ਨੇ, ਉਹ ਮਰਦੇ ਕਿਤੇ ਰਹੇ ਨੇ, ਜੇਲ੍ਹਾਂ ਵਿੱਚ ਪੁਲਿਸ ਵਾਲੇ ਕੈਦ ਹੋਣ ਡਏ ਨੇ, ਇਹ ਸਾਰਾ ਕੰਮ ਚੱਲੀ ਜਾਣ ਡਿਆ।
ਅੱਗੇ ਤੇ ਇਦਾਂ ਹੀ ਹੁੰਦਾ ਸੀ, ਅੱਗੇ ਤੇ ਇਦਾਂ ਹੀ ਹੁੰਦਾ ਸੀ,
ਹਾਂਜੀ,
ਅੱਗੇ ਤੇ ਇਦਾਂ ਹੀ ਚੱਲਦਾ ਸੀ।
ਹਾਂਜੀ ਹਾਂਜੀ, ਇਹ ਕਰਕੇ ਕੋਈ ਪਤਾ ਨਹੀਂ ਕੀ ਹੋਇਆ ਹੈ।
ਚਲੋ ਚਲੋ ਦੇਖਦੇ ਹਾਂ ਜੀ ਕੀ ਫਾਈਨਲੀ ਨਿਕਲ ਕੇ ਆਉਂਦਾ ਵਾ। ਪਰ ਇੱਕ ਗੱਲ ਜ਼ਰੂਰ ਹੈ ਵੀ ਇਹ ਮੇਰੇ ਖਿਆਲ ਪਰਿਵਾਰ ਤਿੰਨੇ ਹੀ ਕਾਫੀ ਗਰੀਬ ਆ ਤੇ ਤੀਹ ਤੀਹ ਹਜ਼ਾਰ ਰੁਪਈਆ ਸ਼ਾਇਦ ਜੇ ਬਾਹਰੋਂ ਆਇਆ ਵਾ ਤੇ ਇਹਦਾ ਮਤਲਬ ਕੋਈ ਇਹਦਾ ਕਾਮਨ ਲਿੰਕ ਤੇ ਲੱਗਦਾ ਵਾ। ਪਰ ਫਿਰ ਇਹ ਵੀ ਗੱਲ ਹੈ ਕਿ ਇਹ ਸਿਰਫ ਤੀਹ ਹਜ਼ਾਰ ਦੇ ਨਾਲ ਹੀ ਇਹਨਾਂ ਨੇ ਆ ਕੰਮ ਕਰਨ ਨੂੰ ਮੰਨ ਗਏ।
ਬਿਲਕੁਲ, ਹਾਂ ਬਿਲਕੁਲ ਜੀ, ਇਹ ਗੱਲ ਐਸਪੀ ਨੇ ਦੱਸੀ ਹੈ। ਮੈਂ ਜਿਹੜੇ ਆਪਣੇ ਸਾਥੀ ਕੋਲੋਂ ਪਤਾ ਕੀਤਾ, ਉਹ ਮਿਲੇ ਨੇ, ਕਿਉਂਕਿ ਜਿਹੜਾ ਗੁਆਨਾ ਵਾਲਾ ਮੁੰਡਾ ਫੜਿਆ ਸੀ, ਉਹਦੀ ਮਾਂ ਨੂੰ ਤੇ ਉਹਦੇ ਚਾਚੇ ਤਾਏ ਨੂੰ, ਉਹਦੇ ਬਾਬੇ ਨੂੰ ਫੜ ਕੇ ਖੜਿਆ ਸੀ ਪੁਲਿਸ ਨੇ, ਤੇ ਉਹਨਾਂ ਮਗਰ ਗਏ ਹਨ ਵੀ ਇਹਨਾਂ ਨੂੰ ਛੱਡੋ, ਇਹਨਾਂ ਨੂੰ ਕਾਹਦੀ ਬਹਾਲਿਆ ਜੇ, ਇਹਨਾਂ ਨੂੰ ਛੱਡੋਗੇ ਤੇ ਪੇਸ਼ ਕਰਾਉਣਗੇ ਜੇ ਤੁਹਾਂ ਉਹਨਾਂ ਨੂੰ ਫੜਨਾ ਤੇ।
ਹੂੰ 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 ਹੂੰ
ਤੇ ਉਹ ਆਂਦੇ ਹਨ ਵੀ ਠੀਕ ਹੈ।
ਨਹੀਂ ਤੇ ਕਦੋਂ ਕਦੋਂ ਫੜ ਕੇ ਬਿਠਾਇਆ ਸੀ?
ਇਹਨਾਂ ਦਾ
ਕਿੰਨੇ ਦਿਨ ਹੋ ਗਏ ਫੜ ਕੇ ਬਿਠਾਏ ਨੂੰ?
ਇਹਨਾਂ ਨੂੰ ਉਦਣ ਹੀ ਫੜ ਲਿਆ ਸੀ ਅਗਲੇ ਦਿਨ ਉਹਨਾਂ ਦੇ ਬਾਬੇ ਨੂੰ ਮੁੰਡੇ ਦੇ ਨੂੰ ਤੇ ਆਪਣਾ ਮਾਂ ਨੂੰ ਮੁੰਡੇ ਦੀ ਨੂੰ।
ਅੱਛਾ, ਜਦੋਂ ਜਦੋਂ ਗ੍ਰਨੇਡ ਬਲਾਸਟ ਹੋਇਆ ਬਖਸ਼ੀ ਵਾਲੇ ਵਾਲਾ।
ਹਾਂ, ਇਹਨਾਂ ਨੂੰ ਫੜ ਲਿਆ ਸੀ ਇਹਨਾਂ ਨੇ ਤੇ ਇਹਨਾਂ ਨੂੰ ਬਹਾਇਆ। ਉਹ ਮਗਰ ਬੰਦੇ ਗਏ, ਉਹਨਾਂ ਕਿਹਾ ਵੀ ਇਹਨਾਂ ਨੂੰ ਛੱਡੋ, ਇਹ ਪੈਰਵਾਈ ਕਰਕੇ ਤੇ ਤੁਹਾਡੀ ਕੋਈ ਮਦਦ ਕਰ ਸਕਣ ਜੋ ਦੋਸ਼ੀ ਨੇ, ਤੇ ਤੇ ਤੁਸੀਂ ਇਹਨਾਂ ਕੋਲੋਂ ਕੀ ਕੱਢਣਾ?
ਹੂੰ
ਉਹ ਆਂਦੇ ਆ ਵੀ ਕਸੂਰ ਇਹਨਾਂ ਦਾ ਕੋਈ ਨਹੀਂ, ਪੁਲਿਸ ਵਾਲੇ ਆਂਦੇ ਆ, ਪਰ ਇਹਨਾਂ ਨੂੰ ਤੇ ਆ ਦਬਾਅ ਬਣਾਉਣ ਡਿਆ ਵੀ ਉਹ ਪੇਸ਼ ਹੋਣ ਜਾਂ ਕਿਸ ਤਰ੍ਹਾਂ ਵਾ।
ਹੂੰ
ਆ ਆ ਪੋਜੀਸ਼ਨ ਆ ਸਾਰੀ ਕੇਸ ਇਹ।
ਤੇ ਤੇ ਇਹ ਉਹਦੇ pilibhit ਯੂਪੀ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰੀ ਸੀ ਜਿੱਥੇ ਗਏ ਸੀ ਮੁੰਡੇ?
ਕਿਹਦੇ ਨਾਲ?
pilibhit ਜਿੱਥੋਂ ਜਿੱਥੇ ਪੁਲਿਸ ਮੁਕਾਬਲਾ ਦੱਸਿਆ ਜਾਂਦਾ ਹੋਇਆ, ਯੂਪੀ pilibhit.
ਵੇਖੋ, ਪੀੜੀਪੀ pilibhit ਮੈਂ ਗਿਆ ਜੀ, ਮੈਂ ਉੱਥੇ ਰਿਹਾ ਦਸ ਬਾਰਾਂ ਦਿਨ, ਮੈਂ ਜਾਣਨਾ pilibhit ਨੂੰ, ਪਰ ਜਿਹੜੀ ਇਹ ਪੁਲਿਸ ਦਾ ਤਾਲਮੇਲ ਬਣਾ ਲਿਆ ਜਾਂ ਕਿਸ ਤਰ੍ਹਾਂ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਅਸੀਂ ਚੰਗੀ ਤਰ੍ਹਾਂ ਜਾਣਦੇ ਆ।
ਹੂੰ ਹੂੰ
ਜੇ ਝੂਠਾ ਵਾ ਤੇ ਤਾਲਮੇਲ ਬੜੇ ਵਧੀਆ ਬਣਾ ਲੈਂਦੇ ਨੇ ਆਪਣੀ ਵੱਲੋਂ, ਬਾਅਦ ਵਿੱਚ ਕੋਰਟਾਂ ਵਿੱਚ ਭਾਵੇਂ ਇਹਨਾਂ ਨੂੰ ਸਜ਼ਾ ਹੋਣ, ਪਰ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਜੇ ਹੰਡਰਡ ਪਰਸੈਂਟ ਵੀ ਕੀ ਆ।
ਹਾਂ ਹਾਂ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਜੋ ਹੋਇਆ ਵਾ ਉਹ ਸ਼ੱਕ ਦੇ ਘੇਰੇ 'ਚ ਜ਼ਰੂਰ ਹੈ ਔਰ ਇਸ ਵੇਲੇ ਸ਼ਾਇਦ ਡੈਫੀਨਿਟ ਕਹਿਣਾ ਕਾਫੀ ਮੁਸ਼ਕਲ ਹੈ। ਬਹੁਤ ਮਿਹਰਬਾਨੀ ਕੁਲਵੰਤ ਸਿੰਘ ਜੀ।